ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੌੜ ਜੀ, ਮੌੜ ਨਾਭਾ ਹੀ ਆ ਨਾ ਵੀਰੇ, ਹਨਾ? ਮੌੜ ਨਾਭਾ। ਚਾਰ ਨਗ ਤੁਹਾਨੂੰ ਦਿਖਾ ਦਿਆਂਗੇ, ਤਿੰਨ ਸੌਰੀ, ਤੇ ਇੱਕ ਸੂਈ ਸਵਾਈ ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ। ਮਗਰ ਕੀ ਹੈ ਵੀਰੇ ਇਹਦੇ?
ਕੱਟੀ ਆ।
ਆਹੀ ਹੈ ਜੀ, ਆਹ ਕੱਟੀ ਖੜੀ ਹੈ ਜੀ।
ਹਾਂ,
ਤੇ ਇੱਕ ਵੱਡੇ ਸਾਈਜ਼ ਦੀ ਮੱਝ ਤੇ ਇੱਕ ਪਾਲਕ ਝੋਟੀ। ਇਹ ਤੇ ਝੋਟੀ ਤੋਂ ਕਰ ਲਈਏ ਸਟਾਰਟ ਫਿਰ।
ਹਾਂ ਬਈ।
ਪਹਿਲਾਂ ਤਾਂ ਨਾਮ ਐਡਰੈਸ ਬੋਲ ਵੀਰੇ ਸੋਨੀ।
ਨਾਮ ਬਈ ਸੋਨੀ ਆ, ਪਿੰਡ ਮੌੜ ਨਾਭਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਵਧੀਆ ਚੱਲੀ ਜਾਂਦਾ ਕੰਮ ਕਾਰ ਵੀਰੇ?
ਹਾਂ ਵਧੀਆ।
ਤੇ ਕਿੰਨੇ ਨਗ ਆਪਣੇ ਅੱਜ?
ਨਗ ਤਿੰਨ ਆ।
ਤਿੰਨ ਨਗ ਆ ਗਏ ਤੇ ਇੱਕ ਸੂਈ ਸਵਾਈ ਮੱਝ
ਹਾਂ, ਇੱਕ ਤਾਜ਼ੀ, ਇੱਕ ਤੋਕੜ।
ਚਵਾਈ ਕਰਕੇ ਦਿਖਾਵਾਂਗੇ। ਇਹ ਤੋਕੜ ਗੱਭਣਾ ਵੀਰੇ?
ਹਾਂ ਜੀ। ਨਹੀਂ, ਹਜੇ ਟੀਕਾ ਨਹੀਂ ਭਰਾਇਆ, ਇਹਦੇ ਦਵਾਈ ਦਵੂਈ ਭਰਾਈ ਵੀ ਆ, ਹੁਣ ਟੀਕਾ ਭਰਾਉਣਾ ਆਉਂਦੀ ਸੀ।
ਓਕੇ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਵੀਰੇ ਝੋਟੀ ਦੇਖੀ ਨੇ, ਕੀ ਰਿਕਾਰਡ ਹੈ ਇਹਦਾ?
ਇਹ ਬਈ ਇਸੇ ਮੈਂਹ ਦੀ ਕੱਟੀ ਆ ਵੱਡੀ ਦੀ।
ਓਕੇ, ਇਹਦੀ ਵੱਡੇ ਦੀ।
ਇਹ ਆਪਾਂ ਗੱਭਣ ਤੋਕੜ ਲਿਆਂਦੀ ਸੀ ਹਰਿਆਣੇ ਚ 2 ਸਾਲ ਪਹਿਲਾਂ।
ਤੇ ਕਿੰਨਾ ਦੁੱਧ ਕੱਢ ਰਹੀ ਹੈ ਇਹ ਜਮਾ ਜੋ ਤਿਆਰ?
ਦੁੱਧ ਹੁਣ ਅੱਜ ਇਹ ਥੱਲੇ 14 ਤੋਂ 15 ਕਿਲੋ ਆ, 20 ਕਿਲੋ ਦੁੱਧ ਦਿੰਦੀ ਆ।
ਕਿਹੜੇ ਸੂਏ ਦੀ ਹੈ ਇਹ? ਪਹਿਲੇ ਦੀ ਇਹ ਤੂੰ?
ਐਦੂ ਪਿਛਲੇ ਦੀ।
ਇਹ ਤੋਂ ਪਹਿਲੇ ਦੀ।
ਆਉਣ ਵਾਲੀ 18 ਤਰੀਕ ਨੂੰ ਇਹ 20 ਮਹੀਨੇ ਦੀ ਹੋ ਜੂ।
20 ਮਹੀਨਿਆਂ ਦੀ।
ਹਾਂ, ਖੀਰੀ ਖੀਰੀ।
ਖੀਰੀ ਆ ਮੂੰਹੋਂ ਅਜੇ। ਤੇ ਵੀਰੇ ਟੀਕੇ ਦੀ ਕੋਈ ਹਜੇ ਤਿਆਰੀ ਤਾਂ ਨਹੀਂ?
ਇੱਕ ਵਾਰੀ ਹੀਟ ਕੱਢ ਹਟੀ ਅਸੀਂ, ਟੀਕਾ ਭਰਾਇਆ ਨੀ।
ਓਕੇ।
ਹਾਂ
ਤੇ ਖੜੀ ਹੋਈ ਦਿਖਾਵਾਂ, ਇਹ ਥਣ ਦਿਖਾ ਦਿਓ। ਆ ਦੇਖੋ ਜੀ, ਚਾਰੇ ਥਣ ਆ। ਤੇ ਆਮ ਜੀ ਝੋਟੀ ਮੰਨ ਕੇ ਬਾਈ ਨੂੰ ਫੋਨ ਨਾ ਲਾਇਓ, ਕੁਆਲਿਟੀ ਚੰਗੀ ਦੇਖੋ, ਝੋਲ ਦੇਖੋ, ਹਨਾ ਜੀ।
ਹਾਂ
ਓਕੇ ਵੀਰੇ, ਦੱਸ ਗਏ ਥਣ, ਚਾਰ ਹੀ ਥਣ। ਤੇ ਅੱਜ ਹੀ ਵੱਡੇ ਸਾਈਜ਼ ਦੀ ਆ, 20 ਮਹੀਨਿਆਂ ਦੀ ਹੈ ਨਾ।
ਹਾਂ, ਪੂਰੀ ਵੱਡੀ ਆ ਬਈ, ਬਹੁਤ ਵੱਡੀ ਮੈਂਹ ਬਣੂਗੀ।
ਤੇ ਬਾਕੀ ਦੀ ਗੱਲ ਆਮ ਜੀ ਨਹੀਂ ਹੈਗੀ। ਤੇ ਬਾਕੀ ਦਾ ਦੰਦ ਤੋਂ ਹੀ ਕਨਫਰਮ ਕਰਕੇ ਉਹਦੇ ਲਈ ਆ ਸਕਦੇ ਆ।
ਜਮਾਂ ਕੱਚੀ ਖੀਰੀ ਵਾਲਾ।
ਬਾਕੀ ਦਾ ਸੀਲ ਸਭ ਓਕੇ ਜੀ। ਓਕੇ ਵੀਰੇ, ਓਕੇ ਜਮਾ। ਤੇ ਸੋਨੀ ਕੀ ਪ੍ਰਾਈਜ਼ ਆ ਇਹਦਾ ਵੀਰੇ?
ਇਹਦਾ ਬਸ ਵੀਰੇ ਜਮਾਂ ਹਾਂ ਨਾ ਹੀ ਆ, 1 ਲੱਖ ਦੀ ਕੱਟੀ ਦੇਵਾਂਗੇ।
ਬਾਕੀ ਤਾਂ ਇਹ ਕੱਟੀ ਆ ਹਨਾ, ਜਿਹਨੂੰ ਕਹਿੰਦੇ ਜਿਹੜੀਆਂ
ਕੱਟੀ ਆ ਬਈ, ਇਹਦਾ ਕੋਈ ਪਤਾ ਨਹੀਂ ਕਿੰਨੇ ਰੁਪਈਆਂ ਦੀ ਬਣ ਜੇ।
ਕਿੰਨੇ ਰੁਪਈਆਂ ਦੀ, ਆਪਣੇ ਕੋਲ ਤਾਂ ਚੱਲ ਥਾਂ ਦੀ ਤੰਗੀ ਆ ਹਨਾ, ਤੇ ਜਿਵੇਂ ਮਰਜ਼ੀ ਲਾ ਲਓ।
ਹਾਂ, ਥਾਂ ਤੰਗ ਆ ਥੋੜਾ ਜਿਹਾ। ਹਾਂ, ਇਹ ਇਹਦੇ ਮਗਰ ਐਤਕੀ ਦੀ ਆ ਸਾਡੇ।
ਤੇ ਆਹ ਕੱਟੀ ਫਿਰ ਆਹ ਮੱਝ ਮਗਰ, ਇਹਦੀ ਵੀ ਝੋਲੀ ਝੋਲੀ ਦਿਖਾਓ।
ਇਹ ਮੰਨ ਕੇ ਚੱਲ ਇਹ ਬੇਤਾਬ ਦੀ ਆ ਬਈ, ਇਹ ਸਾਡਾ ਆਪਦਾ ਟੀਕਾ ਭਰਾਇਆ ਵਾ ਸੀ, ਬੇਤਾਬ ਦੀ ਆ।
ਵਾਕਈ। ਤੇ ਇਹ ਵੀ ਸਾਈਜ਼ ਕਿੱਡਾ ਹਨਾ ਹੁਣੀ ਇਹਦਾ।
ਕੱਦ ਇਹ ਬਹੁਤ ਵੱਡੀ ਝੋਟੀ ਬਣੂ।
ਕਿੰਨੇ ਮਹੀਨੇ ਦੱਸਿਆ ਜੀ ਇਹ?
ਇਹ ਹੋ ਗਈ ਮੰਨ ਕੇ ਚੱਲ 6 ਮਹੀਨਿਆਂ ਦੀ।
6 ਮਹੀਨਿਆਂ ਦੀ। ਤੇ ਮੱਝ ਥੱਲੇ ਕਿੰਨਾ ਦੁੱਧ ਰੈਡੀ ਆ ਬਈ ਇਹ ਥੱਲੇ?
ਮੱਝ ਥੱਲੇ 14 ਲੀਟਰ ਆ ਜਮਾ ਮੈਂ ਜੋ ਮਰਜ਼ੀ ਆਵੇ।
ਜਮਾ ਮਿਣ ਦਿਆਂਗੇ, ਜਿਹੜਾ ਮਰਜ਼ੀ ਆਵੇ ਚੋ ਕੇ ਲੈ ਕੇ ਜਾਵੇ।
ਹਾਂ,
ਓਕੇ ਜੀ। ਤੇ ਇਹਦਾ ਕੀ ਪ੍ਰਾਈਜ਼ ਆ ਗਿਆ, ਰੇਟ ਇਹਦਾ?
ਇਹਦਾ ਬਈ ਜੇ ਤਾਂ ਬਿਨਾਂ ਕੱਟੀ ਤੋਂ ਫਿਰ ਤਾਂ 1.5 ਲੱਖ,
ਤੇ ਨਹੀਂ ਫਿਰ
ਸਣੇ ਕੱਟੀ 2 ਲੱਖ।
2 ਲੱਖ। ਕੱਟੀ ਵੀ ਚੰਗੀ ਆ। ਤਿੰਨੇ ਇਹ ਨਗ ਆ ਜਿਹੜੇ ਹਨਾ ਇੱਕੇ ਘਰ ਜਾ ਵੜਨ ਤਾਂ ਮੈਂ ਕਹਿੰਦਾ ਬਿਹਤਰ ਰਹੂਗਾ।
ਹਾਂ ਹਾਂ,
ਤੇ ਰੇਟ ਤੁਹਾਨੂੰ ਪੁੱਛ ਕੇ ਦੱਸਤਾ। ਚੰਗੇ ਪਸ਼ੂ ਆ, ਬਾਈ ਦੇ ਘਰ ਦੇ ਪਸ਼ੂ ਆ, ਪਹਿਲਾਂ ਦੇ ਆਉਂਦੇ ਜਾਂਦੇ ਆ, ਕੋਈ ਲਿਆਂਦੇ ਵੀ ਨਹੀਂ ਇਹ।
ਇਹ ਆਪਣੇ ਘਰ ਦੇ ਆ ਜੀ।
ਪਹਿਲਾਂ ਵੀਡੀਓ ਆਪਾਂ ਜਦੋਂ ਵੀ ਕਵਰ ਕਰਦੇ ਹੁੰਦੇ ਆ, ਤੁਸੀਂ ਆਪਣੇ ਚੈਨਲ ਤੇ ਵੀ ਕੱਢ ਕੇ ਦੇਖ ਸਕਦੇ ਆ, ਵਿੱਚ ਖੜੀਆਂ ਹੋਣਗੀਆਂ ਹਨਾ।
ਹਾਂ,
ਤੇ ਆ ਜਾਓ ਵੀਰੇ, ਹੁਣ ਜਿਹੜੀ ਆਪਾਂ ਸੂਈ ਸਵਾਈ ਮੱਝ ਕਿਹੜਾ ਸੂਆ ਵੀਰੇ?
ਇਹ ਵੀਰੇ ਤੀਜਾ ਸੂਆ।
ਤੀਜਾ ਸੂਆ ਆ ਗਿਆ। ਕਦੋਂ ਸੂਈ ਹੈ ਵੀਰੇ?
ਇਹਨੂੰ ਸੂਈ ਨੂੰ ਹੋ ਗਏ 15 ਦਿਨ।
15 ਦਿਨ ਸੂਈ ਨੂੰ ਹੋ ਗਏ। ਅੱਜ ਦੁੱਧ ਕਿੰਨਾ ਰੈਡੀ ਹੈ ਵੀਰੇ ਭਾਂਡੇ ਪਾਉਣ ਵਾਲਾ?
ਦੁੱਧ 13 ਹੋਵੇ ਜਾਂ 14 ਕਿਲੋ।
ਓਕੇ, 13 ਤੋਂ 14 ਕਿਲੋ ਇਹ ਥੱਲੇ ਦੁੱਧ ਰੈਡੀ ਆ। ਤੇ ਬਾਜੂ ਹੋਰ?
ਦੇਖੋ ਵੀ ਹੁਣ ਵਧੀਆ ਖਾਣ ਪੀਣ ਇਹ ਤਾਂ ਲੱਗ ਗਈ, ਸਾਡੇ ਕੋਲ ਹਰਾ ਹਰਾ ਹੈ ਨਹੀਂ ਗੱਲ ਦਾ।
ਤੇ ਜਾਤ ਬਰੀਡ ਵਧੀਆ ਹੈ ਨਾ ਇਹਦੀ? ਤੇ ਮਗਰਾ ਕੱਟੀ ਆ ਵੀਰੇ ਇਹਦੇ?
ਹਾਂ, ਜਾਤ ਵੀ ਚੰਗੀ ਹਾਂ, ਕੱਟੀ ਜਾਂਦਾ।
ਓਕੇ, ਖੋਲੋ ਇਹਦਾ, ਕਰਾਇ ਕੇ ਤੋਰਾ ਚੈੱਕ। ਲੇਵਾ ਲੂਆ ਚੰਗਾ, ਰੇਟ ਇਹਦਾ ਜਾਇਜ਼ ਹੋਊਗਾ ਵੀਡੀਓ ਦੇ ਵਿੱਚ ਹੀ ਜੀ। ਐਂਡ ਤਾਈਂ ਬਣੇ ਰਹੋ, ਪਹਿਲਾਂ ਵੀਡੀਓ ਸਾਰੀ ਦੇਖ ਲਿਓ, ਫਿਰ ਬਾਈ ਨੂੰ ਲਾਇਓ ਫੋਨ। ਆਹ ਦੇਖੋ ਜੀ, ਸਾਈਜ਼ ਵਧੀਆ ਤੇ ਥਣ ਲੇਵੇ ਦੀ ਪੂਰੀ ਸਾਫ। ਆਹ ਦੇਖੋ, ਮੋੜ ਲੈ ਵੀਰੇ। ਆਹ ਦੇਖੋ ਜੀ, ਤੀਜਾ ਸੂਆ ਵੀਰੇ, ਰੀਜਨਲ ਤੀਜਾ ਸੂਆ ਜੀ।
ਤੀਜਾ ਸੂਆ ਜੀ।
ਤੇ ਧਾਰਾਂ ਧੂਰਾਂ ਤੁਹਾਨੂੰ ਕਰਾਵਾਂਗੇ ਚੈੱਕ, ਚਵਾਈ ਪ੍ਰੋਪਰ ਕਰਕੇ ਦਿਖਾਵਾਂਗੇ। ਆਹ ਦੇਖੋ, ਥਣ ਲੇਵੇ ਦੇਖੋ ਸਾਫ, ਕੋਈ ਸ਼ੈਡ ਨਹੀਂ, ਕੋਈ ਥਣ ਨਹੀਂ, ਨੂੜ ਦੂਰ ਨੇੜੇ ਜੀ। ਆਹ ਦੇਖੋ, ਐਚ ਐਫ ਬੜਾ ਵਰਗਾ ਹਵਾਨਾ ਹਨਾ ਸੋਨੀ ਵੀਰੇ?
ਹਾਂ, ਲੇਵਾ ਬਹੁਤ ਆ ਬਈ।
ਛੱਡੋ ਫਿਰ ਬੱਚਾ, ਕਰਾਈਏ ਧਾਰਾਂ ਚੈੱਕ।
ਤਾਂ ਵੀ ਬਾਲਟੀ ਲਿਆ।
ਆਹ ਦੇਖੋ ਜੀ, ਬੱਚਾ ਆਪਾਂ ਛੱਡ ਲਿਆ ਤੇ ਚਵਾਈ ਤੁਹਾਨੂੰ ਕਰਕੇ ਦਿਖਾ ਦਾਂਗੇ। ਕੱਟੀ ਇਹ ਵੀ ਚੰਗੀ ਆ ਨਾ ਵੀਰੇ?
ਕੱਟੀ ਵਧੀਆ ਹਰਾ।
ਚੰਗੀ ਕੱਟੀ ਤੇ ਨਾੜਾਂ ਨੂੜਾਂ ਹਵਾਨੇ ਤੇ ਪੂਰੀਆਂ, ਉਵੇਂ ਨਹੀਂ ਗੱਲ ਹੈਗੀ। ਜਾਤ ਵਾਲੀ ਕਰਕੇ ਦੁੱਧ ਦੇ ਰਹੀ ਆ ਹਨਾ।
ਹਾਂ, ਜਾਂ ਤਾਂ ਮੈਂ ਨਹੀਂ ਚੰਗੀ।
ਓਕੇ ਜੀ, ਆਹ ਦੇਖੋ ਜੀ, ਸੀਲ ਸਾਊ ਜਿਵੇਂ ਆਪਾਂ ਕੈਮਰਾ ਲਈ ਫਿਰਦੇ ਆ, ਬਹੁਤ ਆ ਹਨਾ ਵੀਰੇ?
ਪੂਰੀ ਠੰਡੀ ਹੈ ਜਮਾ, ਨਾ ਡਰੇ ਕਾਸੇ ਤੋਂ।
ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਹਵਾਨੇ ਤੇ ਨਾੜਾਂ ਵੀ ਚੰਗੀਆਂ। ਕਰੋ ਫਿਰ ਸ਼ੁਰੂ ਵੀਰੇ ਚਵਾਈ। ਆਹ ਦੇਖੋ, ਐਂਡ ਤਾਈਂ ਵੀਡੀਓ ਦੇਖ ਲਿਓ ਸਾਰੀ, ਸਾਰੀ ਚਵਾਈ ਦੇਖ ਲਿਓ, ਫੇਰ ਬਾਈ ਨੂੰ ਲਾ ਲਿਓ ਫੋਨ ਜੀ। ਸਾਈਜ਼ ਵਧੀਆ, ਥਣਾਂ ਦੇ ਸਾਈਜ਼ ਵਧੀਆ, ਚਾਰ ਚੁਫੇਰੇ ਦੀ ਇੱਕ ਨੰਬਰ ਝੋਟੀ ਹੈ। ਮਗਰ ਕੱਟੀ ਹੈ ਜੀ, ਕਰੋ ਚੈੱਕ। ਆਹ ਦੇਖੋ ਜੀ, ਚਲੋ ਕਰ ਦਿਓ ਵੀਰੇ ਸ਼ੁਰੂ, ਵੀਡੀਓ ਆਪਣੀ ਲੰਮੀ ਹੋਈ ਜਾਂਦੀ ਹੈ। ਆਹ ਦੇਖੋ, ਖਾਲੀ ਬਾਲਟੀ ਦਿਖਾ ਦੇ ਵੀਰੇ। ਆਹ ਦੇਖੋ, ਠੀਕ ਹੈ। ਚਲੋ ਜੀ, ਮਾੜਾ ਜਿਹਾ ਇੱਧਰ ਮੱਝ ਵਾਲੀ ਸਾਈਡ ਨੂੰ ਹੋ ਜਾਓ। ਹਾਂ, ਬਾਲਟੀ ਕਰ ਲਓ ਨੇੜੇ। ਆਹ ਦੇਖੋ, ਕਰੋ ਚਵਾਈ ਚੈੱਕ, ਪ੍ਰੋਪਰ ਚਵਾਈ ਪੂਰੀ ਇੱਕ ਨੰਬਰ ਜੀ। ਬਾਕੀ ਦਾ Dhillon dairy Farm Bathinda channel ਦੇਖਣ ਆਇਆ ਦਾ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਇਕੱਲੇ ਇਕੱਲੇ ਸਬਸਕ੍ਰਾਈਬਰ ਦਾ ਧੰਨਵਾਦ। ਤੇ ਚਵਾਈ ਚਬੂਈ ਤਾਂ ਵੀਰੇ ਨਿਬੜਦੀ ਆ ਹਨਾ?
ਪੂਰੀ ਬਈ ਜਮਾ ਮੋਟੀ ਧਾਰ ਹੁੰਦੀ ਹੈ।
ਤੇ ਸੋਨੀ ਮੂਹਰਲੇ ਥਣਾਂ ਦੇ ਵਿੱਚ ਵੀਰੇ ਦੁੱਧ ਚੰਗਾ ਹੋਣਾ ਇਹਦੇ ਹਨਾ?
ਪੂਰੇ ਮੇਰੇ ਹਿਸਾਬ ਨਾਲ ਡੇਢ ਦਾ ਡੇਢ ਕਿਲੋ ਦੇ ਆਸ-ਪਾਸ ਹੋਊਗਾ।
ਤੇ ਹਜੇ ਜਿਉਂ ਜਿਉਂ ਵਧੂਗੀ ਉਵੇਂ ਉਵੇਂ ਵਧਾਊਗੀ, ਹਨਾ?
ਹਾਂ।
ਠੀਕ ਹੈ ਵੀਰੇ।
ਹੁਣ ਇਹਦਾ ਕਾਰਡ ਚੱਲ ਪਿਆ।
ਹੁਣ ਵਧਣ ਦਾ ਮੌਕਾ ਜਮਾ।
ਹਾਂ।
ਓਕੇ ਜੀ।
ਮੱਝ 20 ਦਿਨ ਤਾਂ ਲੈ ਜਾਂਦੀ ਆ।
ਕੀ ਰੇਟ ਆ ਗਿਆ ਫਿਰ ਸੋਨੀ ਇਹਦਾ ਬਾਈ?
ਰੇਟ ਬਸ ਬਈ ਜਾਇਜ਼ ਹੀ ਕਰਾਂਗੇ, ਵਿੱਚ ਤਾਂ ਹੁਣ ਲੋਕ ਡੇਢ ਡੇਢ ਮੰਗੀ ਜਾਂਦੇ ਆ, ਹਰੇਕ ਹੀ ਮੰਗਦਾ।
ਬਸ ਲੈਣ ਤੇ ਦੇਣ ਹੀ ਦੱਸਿਓ।
ਬਸ 1.30 ਦੀ ਹੋ ਜੂਗੀ।
ਮਾਨਤਾਨ ਹੋ ਜਾਊਗਾ ਵਿੱਚੋਂ?
ਹਾਂ, ਕਰ ਦਿਆਂਗੇ।
ਓਕੇ ਜੀ। ਤੇ ਮਗਰ ਫਿਰ ਕੱਟੀ ਵੀ, ਇਹੋ ਜਿਹੀ ਗੱਲ ਨਹੀਂ ਵੀ ਕੱਲੀ ਹਨਾ ਮੱਝ ਆ।
ਹਾਂ, ਮਗਰ ਕੱਟੀ ਆ ਵਧੀਆ।
ਬਾਕੀ ਦੀ ਗੱਲ ਦੁੱਧ ਤੁਹਾਨੂੰ ਰੈਡੀ ਮਿਲਣਾ ਗਾ, ਦੇ ਦੂਗੀ ਨਹੀਂ। ਤੁਸੀਂ ਆਪਦਾ ਮਿਣ ਕੇ ਲਿਆ ਸਕਦੇ ਹੋ, ਲੀਟਰ ਵੀ ਆਪਦਾ ਬਾਈ ਆਪਦਾ ਘਰੋਂ ਲਿਆਉਣ ਕਿ ਨਹੀਂ ਵੀਰੇ?
ਹਾਂ, ਅਸੀਂ ਤਾਂ ਭਰਾਵਾ ਅੱਜ ਕਈ ਵਾਰੀ ਨਾ ਜਦੋਂ ਜਾਂਦੇ ਹੁੰਦੇ ਆ ਕਿਸੇ ਦੇ ਘਰੇ ਮੈਂ ਦੇਖਣ, ਸਾਨੂੰ ਤਾਂ ਅਗਲਾ ਆਖੂਗਾ ਭਾਈ 14 ਕਿਲੋ ਦਈਏ, ਜਦੋਂ ਕਹਿ ਦਿੰਦੇ ਵੀ ਅੱਜ ਕਿੰਨਾ, ਅੱਜ ਦਾ ਕਹਿੰਦੇ ਭਾਈ ਕਟਰੂ ਜਿਹੀ ਹੋ ਜਾਂਦੀ ਆ।
ਹਾਂ, ਦੁੱਧ ਤਾਂ ਅੱਜ ਦਾ ਹੁੰਦਾ ਹਨਾ ਵੀਰੇ, ਜਿਹੜਾ ਦੇ ਦੂਗੀ ਨਹੀਂ, ਜਿਹੜਾ ਦਿੰਦੀ ਆ।
ਤੇ
ਆਹ ਦੇਖੋ ਜੀ, ਚਵਾਈ ਕਰੋ ਚੈੱਕ ਹੁਣ ਮੂਹਰਲੇ ਥਣਾਂ ਦਾ ਦੁੱਧ ਆ ਦੇਖੋ।
ਹਾਂ, ਮੂਹਰਲੇ ਥਣਾਂ।
ਤੇ ਹੁਣ ਮਗਰਲੇ ਦੀ ਚਵਾਈ ਸ਼ੁਰੂ ਹੋ ਗਈ ਹੈ। ਤੇ ਬਾਈ ਕੋਲੇ ਨਾ ਬਰੀਡ ਚੰਗੀ ਹੁੰਦੀ ਹੈ, ਚੰਗਾ ਪਸ਼ੂ ਤਿਆਰ ਕਰਕੇ ਫੇਰ ਵੀਡੀਓ ਪਾਉਂਦਾ ਇਹ, ਕੋਈ ਉਵੇਂ ਨਹੀਂ ਗੱਲ ਹੈਗੀ, ਚੰਗਾ ਸਿਲੈਕਟਡ ਜਿਹਾ ਮਾਲ ਹੁੰਦਾ ਜਿੰਨਾ ਕੁ ਹੁੰਦਾ ਗਾ। ਜਿਹੜੀਆਂ ਆਪਾਂ ਤੁਹਾਨੂੰ ਪਹਿਲਾਂ ਦਿਖਾਈਆਂ ਗੀਆਂ ਚੰਗੇ ਪ੍ਰੋਪਰ ਰਿਕਾਰਡ ਵਾਲੀਆਂ ਗੀਆਂ, ਇਹਨਾਂ ਕਿ ਉਹ ਵੀ ਪੈਸੇ ਬਾਹਲੇ ਮੰਗੀ ਜਾਂਦਾ। ਤੇ ਜੇ ਤੁਸੀਂ ਆਉਂਗੇ ਕੋਲੇ ਤੁਹਾਨੂੰ ਪਤਾ ਲੱਗੂਗਾ ਉਹਨਾਂ ਦਾ, ਐ ਨਹੀਂ ਗੱਲ ਹੈਗੀ ਵੀ ਜੇ ਜਿਹੜੇ ਵੀਰ ਨੇ ਬਰੀਡ ਤੇ ਕੰਮ ਕਰਨਾ ਹਨਾ ਸੋਨੀ, ਆਮ ਤਾਂ ਜਿੱਥੋਂ ਮਰਜ਼ੀ ਲੈ ਲਓ ਫਿਰ।
ਹਾਂ ਬਾਈ, ਬਰੀਡ ਵਾਲੇ ਪਸ਼ੂ ਆ। ਇਹ ਆਪਣੀ ਮੈਂ ਲਿਆਂਦੀ ਵੀ ਹਰਿਆਣੇ ਚੋਂ ਆ।
ਹਾਂਜੀ ਹਾਂਜੀ, ਬਹੁਤ ਚਿਰ ਦੀ ਆਪਣੇ ਕੋਲ।
ਰੋਪੜ ਗੱਭਣ ਲਿਆਏ ਸੀ। ਸਾਰਾ ਐਡਰੈਸ ਦੇ ਦਾਂਗੇ ਬੰਦੇ ਦਾ ਜਿੱਥੋਂ ਆਈ ਸੀ।
ਚਵਾਈ ਤੁਹਾਡੇ ਸਾਹਮਣੇ ਆ, ਪ੍ਰੋਪਰ ਚਵਾਈ। ਵੀਡੀਓ ਜ਼ਰੂਰ ਲੰਮੀ ਹੋਣ ਵਾਲੀ ਆ, ਐਂਡ ਤਾਈਂ ਦੇਖ ਲਿਓ ਵੀਡੀਓ ਸਾਰੀ, ਬਣੇ ਰਹੋ ਐਂਡ ਤਾਈਂ ਵੀਡੀਓ ਦੇ ਨਾਲ, ਵੀਡੀਓ ਨੂੰ ਛੱਡ ਕੇ ਨਾ ਜਾਂ ਸਕਿੱਪ ਨਾ ਕਰਿਓ। ਰੇਟ ਜਮਾਂ ਜਾਇਜ਼ ਕਰਿਆ ਬਾਈ ਨੇ ਦੁੱਧ ਦੇ ਹਿਸਾਬ ਨਾਲ। ਕਿੰਨਾ ਹੋ ਜੂ ਵੀਰੇ ਫਿਰ ਅੱਜ ਦੁੱਧ?
ਬਈ ਯਾਰ ਅਸੀਂ ਕਦੇ ਐਵੇਂ ਕਰੀਏ, ਸਾਰਾ ਚੋ ਕੇ ਨਹੀਂ ਦੇਖਿਆ, ਅੱਜ ਪਹਿਲੀ ਵਾਰੀ ਚੋਣਾ।
ਅੱਛਾ ਜੀ।
ਇਹਦਾ ਦੋ ਥਣ ਕੱਟੀ ਨੂੰ ਚੜਾ ਦਿੰਦੇ ਮੂਹਰਲੇ।
ਅੱਛਾ ਜੀ। ਹੁਣ ਆਪਣੇ ਹਿਸਾਬ ਨਾਲ ਅੰਦਾਜ਼ਾ ਕਿੰਨਾ ਹੋਊ ਜਮਾਂ ਸਹੀ?
ਯਾਨੀ 13 ਕਿਲੋ ਦੇ ਆਸ-ਪਾਸ ਤਾਂ ਹੋਊਗਾ, 12 ਤੋਂ ਤਾਂ ਉੱਤੇ ਹੋਊਗਾ, 12 ਵੀ ਰਹਿ ਸਕਦੇ, 13 ਵੀ ਹੋ ਸਕਦਾ।
ਬਾਕੀ ਜਿਹੜੀ ਇਹਦੀ ਲੇਵੇ ਦੀ ਫੀਟਿੰਗ ਆ ਤੇ ਦਿੱਖ ਆ, ਉਹ ਦੱਸਦੀ ਆ ਵੀ ਦੁੱਧ ਵਾਕਈ ਦੇ ਦੂ ਹਨਾ।
ਆਹ ਨਾੜ ਨੂੜ ਦੇਖ ਉੱਤੇ।
ਤੇ ਬਾਕੀ ਤਾਂ ਚਵਾਈ ਵੀ 3 ਮਿੰਟ ਵਾਲੀ ਆ ਹਨਾ, ਤੇ ਭੱਜੀ ਆਉਂਦੀ ਆ ਬਾਲਟੀ, ਉਵੇਂ ਨਹੀਂ ਬੰਦਾ ਝੂਟੀ ਜਾਊਗਾ, ਕਿਉਂਕਿ ਜਿਹੜਾ ਕਰੜਾ ਪਸ਼ੂ ਹੁੰਦਾ ਉਹਦਾ ਤੜਕੇ ਆਥਣੇ ਦਾ ਹੁੰਦਾ ਕੰਮ ਜੱਬ ਹਨਾ, ਤੇ ਜਿਹੜਾ ਪਸ਼ੂ ਚੰਗਾ ਪ੍ਰੋਪਰ ਚਵਾਈ ਵਾਲਾ ਅੱਧੇ ਟਾਈਮ 'ਚ ਬੰਦਾ ਚੋ ਕੇ ਉੱਠ ਸਕਦਾ ਉਹਨੂੰ।
ਹਾਂ। ਨਾ। ਹਾਂ ਜੀ।
ਤੇ ਬਾਕੀ ਦੀ ਗੱਲ ਚੰਗੀ ਹੈ ਜੀ। ਸੂਆ ਵੀ ਬਾਈ ਨੇ ਜਮਾ ਸਹੀ ਦੱਸਿਆ, ਐ ਨਹੀਂ ਕਿਹਾ ਵੀ ਦੂਜਾ ਗਾ ਇਹ, ਜਿੰਨਾ ਸੂਆ ਉਨੀ ਗੱਲ ਦੱਸੀ ਆ। ਹੋ ਸਕਦਾ ਇਹਦੀ ਸਾਈਜ਼ ਘੱਟ ਦਿਸੇ, ਸਾਈਜ਼ ਪੂਰਾ ਵਧੀਆ ਗਾ ਝੋਟੀ ਦਾ, ਉਵੇਂ ਨਹੀਂ ਗੱਲ ਹੈਗੀ ਵੀ ਟੁੱਟੀ ਮਰੀ ਜੀ ਹੋਵੇ, ਨਿੱਕੀ ਜੀ ਹੋਵੇ।
ਤੇ ਚਵਾਈ ਦਿਖਾਉਣ ਦਾ ਆਪਣਾ ਸਿਰਫ ਇੱਕ ਹੀ ਮਕਸਦ ਹੁੰਦਾ ਵੀ ਕਿਸੇ ਭੈਣ ਭਰਾ ਦਾ ਐਵੇਂ ਤੇਲ ਬਹੁਤ ਮਹਿੰਗਾ, ਦੂਰੋਂ ਆਉਂਦਾ ਬੰਦਾ, ਤੇ ਤੇਲ ਕਿਸੇ ਦਾ ਭੈਣ ਭਰਾ ਦਾ ਤੇਲ ਜਾਇਆ ਜਾਵੇ। ਉਸ ਤਰੀਕੇ ਨਾਲ ਆਪਾਂ ਆਥਣ ਦੇ ਸਮੇਂ ਹੁਣ ਆਪਾਂ ਵੀਡੀਓ ਬਣਾਉਣ ਪਹੁੰਚੇ ਆਂਗੇ। ਜਮਾਂ ਟਾਈਮ ਦੇ ਉੱਤੇ ਆਪਾਂ ਚਵਾਈ ਕਰ ਰਹੇ ਹਾਂ, 5:45 ਹੋਏ ਵੇ ਸ਼ਾਮ ਦੇ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਤੜਕੇ ਫਿਰ ਸੋਨੀ ਵੀਰੇ ਕਿੰਨੇ ਵਜੇ ਦੀ ਚਵਾਈ ਹੈ ਇਹਦੀ?
ਤੜਕੇ ਬਈ 6 ਵਜੇ।
6 ਵਜੇ ਦੀ। ਹੁਣ ਆਪਾਂ 15-20 ਮਿੰਟ, ਅੱਧਾ ਘੰਟਾ ਹੀ ਪਹਿਲਾਂ ਚੋਈ ਜਾਂਦੇ ਹਾਂ, ਹਨਾ?
ਹਾਂ, ਬਸ 10-15 ਮਿੰਟਾਂ ਦਾ ਕੋਈ ਚੱਕਰ ਨਹੀਂ ਹੁੰਦਾ।
ਫੇਰ ਵੀ ਪਾਈਆ ਦਸੇਰ ਦਾ ਫਰਕ ਪਾ ਹੀ ਜਾਂਦੀ ਹੈ ਨਾ।
ਹਾਂ, ਚਲੋ ਉਹ ਤਾਂ ਕਹਿਣ ਦੀ ਗੱਲ ਆ ਬਈ, ਮੈਂ ਤਾਂ ਕਹਿੰਦਾ ਕੀ।
ਬਾਕੀ ਦਾ ਪੇਮੈਂਟ ਤੁਸੀਂ ਲਾਉਣੀ ਹੈ, ਤੁਹਾਡਾ ਵੀ ਤਸੱਲੀ ਕਰਨ ਦਾ ਫਰਜ਼ ਬਣਦਾ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਤੇ ਬਾਈ ਨਾਲ ਤੁਸੀਂ ਰਾਬਤਾ ਕਾਇਮ ਕਰਕੇ ਜ਼ਰੂਰ ਖਰੀਦਦਾਰੀ ਕਰਨੀ ਆ। ਮੁੱਲ 1,30,000 ਰੁਪਿਆ, ਮਾਣ ਤਾਨ ਤੁਹਾਡਾ ਵਿੱਚੋਂ ਜ਼ਰੂਰ ਹੋਊ, ਕੋਈ ਲਕੀਰ ਵਾਲੀ ਗੱਲ ਨਹੀਂ ਹੈਗੀ। ਤੇ ਆਹ ਦੇਖੋ ਜੀ, ਬਾਲਟੀ ਜਮਾ ਕੁੰਡਿਆਂ ਨਾਲ ਮਾਰੀ। ਤੇ ਕਿੰਨੇ ਕਿਲੋ ਦੀ ਬਾਲਟੀ ਹੋਊ ਬਾਈ ਸੋਨੀ ਇਹ?
ਬਸ ਵੀ ਐਂ ਮੰਨ ਕੇ ਚੱਲ ਵੀ ਹੋਊਗੀ 6.5-7 ਕਿਲੋ ਦੀ।
ਓਕੇ ਜੀ। ਬਸ ਸੋਨੀ ਇੰਨਾ ਕੁ ਛੱਡ ਦੇ ਵੀਰੇ ਬੱਚੇ ਨੂੰ।
ਹੈਂ?
ਬੱਚੇ ਨੂੰ ਛੱਡ ਦਿਓ ਜ਼ਰੂਰ ਥੋੜਾ ਬਹੁਤਾ।
ਛੱਡ ਦੇ।
ਛੱਡ ਦਿਓ ਇੰਨਾ, ਕਿਲੋ ਦੁੱਧ ਦਾ ਆਰਾਮ ਨਾਲ ਪਿਆ ਇਹ ਥੱਲੇ। ਤੇ ਬਾਲਟੀ ਕਰੋ ਕੈਮਰੇ ਦੇ ਸਾਹਮਣੇ, ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਤੇ ਥਣਾਂ ਥੁਣਾਂ ਦੀ ਪੂਰੀ ਸਾਫ਼, ਤੇ ਬਾਕੀ ਦਾ ਮਗਰ ਕੱਟੀ। ਮੁੱਲ 1,30,000 ਰੁਪਿਆ। ਤੇ ਨੰਬਰ ਬੋਲੀਂ ਬਾਈ ਫੇਰ।
ਨੰਬਰ ਵੀਰੇ 99882 02601।
ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਤਹਿਸੀਲ ਤਪਾ।
ਤੇ ਨੇੜੇ ਤੇੜੇ ਕਿਹੜੇ ਪਿੰਡ ਆ ਗਏ ਜੀ?
ਨੇੜੇ ਵੀਰੇ ਇੱਧਰ ਢਿੱਲਮ ਤੇ ਇੱਧਰ ਸਹਿਣਾ, ਪੱਖੋ ਕੈਂਚੀਆਂ ਵੀ ਨੇੜੇ ਹੀ ਆ।
ਓਕੇ ਜੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ।